ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਸਾਰਿਆਂ ਨੂੰ ਤੰਦਰੁਸਤੀ ਬਖਸ਼ੀਂ, ਚੜ੍ਹਦੀ ਕਲਾ ਚ ਰੱਖੀਂ, ਸਾਰਿਆਂ ਦੀ ਮਨੋਕਾਮਨਾਵਾਂ ਪੂਰੀਆਂ ਕਰੀਂ ਮੇਰੇ ਦਾਤਾ ਸੱਚਾ ਪਾਤਸ਼ਾਹ। ਜਿਹੜੇ ਬੰਨ੍ਹ ਤੇ ਰੋਜ਼ ਵਿੱਕੀ ਵੀਡੀਓ ਬਣਾ ਕੇ ਪਾਉਂਦਾ ਸੀਗਾ, ਉਸੀ ਬੰਨ੍ਹ ਤੇ ਅੱਜ ਮੈਂ ਵੀ ਪਹੁੰਚਿਆ ਹੋਇਆ। ਉੱਦਾਂ ਮੇਰਾ ਗੇੜਾ ਜ਼ਰੂਰ ਵੱਜ ਗਿਆ। ਰਾਤ ਦੇ ਹੁਣ ਤਕਰੀਬਨ 8-9 ਦੇ ਵਿਚਕਾਰ ਦਾ ਟਾਈਮ ਹੈਗਾ ਤੇ ਪਹੁੰਚੇ ਹੋਏ ਦੌਦਪੁਰ ਬੰਨ੍ਹ ਦੇ ਉੱਪਰ। ਤੇ ਬੰਨ੍ਹ ਮੇਰੇ ਹਿਸਾਬ ਦੇ ਨਾਲ, ਜਿੰਨੀ ਕੁ ਮੈਨੂੰ ਅਕਲ ਆ, ਉਹਦੇ ਹਿਸਾਬ ਗੱਲ ਠੀਕ ਹੋ ਗਿਆ ਹੋਇਆ ਵੀ ਉਰੇ ਖਤਰੇ ਵਾਲੀ ਗੱਲ ਨਹੀਂ ਹੈਗੀ ਕੋਈ ਜ਼ਿਆਦਾ। ਪਰ ਜਾਣੀ ਫਿਰ ਵੀ ਚਾਹੀਦਾ ਉਰੇ ਵੀ ਉਰੇ ਪੂਰੀ ਪੂਰੀ ਨਿਗਰਾਨੀ ਰੱਖੀ ਜਾਵੇ ਤੇ ਨਾਲ ਹੋ ਕੇ ਆਪਾਂ ਹੁਣ ਸੇਵਾ ਵੀ ਕਰਵਾਈਏ। ਤੇ ਬਹੁਤ ਬਹੁਤ ਧੰਨਵਾਦ ਆ, ਤੁਸੀਂ ਵੀਡੀਓ ਨੂੰ ਪਿਆਰ ਦਿੰਦੇ ਹੋ, ਨਾਲੇ ਤੁਹਾਨੂੰ ਲਾਈਵ ਅਪਡੇਟ ਆਪਾਂ ਦੇ ਰਹੇ ਹਾਂ ਸਾਰੀ ਦੀ ਸਾਰੀ, ਤੇ ਤੁਸੀਂ ਵੀਡੀਓ ਦੇਖਦੇ ਰਹੋ ਜੀ।
ਕਿ ਜਿੰਨੇ ਵੀ ਨੌਜਵਾਨ ਮੁੰਡੇ ਖੜ੍ਹੇ ਨੇ ਉੱਤੇ, ਕਿਰਪਾ ਕਰਕੇ ਨਾਲ ਆ ਜਾਓ ਸਾਰੇ।
ਦੌਦਪੁਰ ਦੇ ਕੋਲ ਪਹੁੰਚੇ ਹੋਏ ਆਪਾਂ ਸਾਰੇ ਜਣੇ। ਲਓ ਜੀ, ਇਹ ਜਿਹੜੀ ਅਨਾਉਂਸਮੈਂਟ ਆਪਾਂ ਸੁਣ ਰਹੇ ਹਾਂ ਗੁਰਪ੍ਰੀਤ ਸਿੰਘ ਐਸਐਚਓ ਸਾਹਿਬ ਤੋਂ।
ਇੱਕ ਹੰਬਲਾ ਵੱਜੂਗਾ। ਆ ਸਾਰੇ ਲੱਗੇ ਹੋਏ ਨੇ, ਆ ਦੇਖੋ ਸਾਡੇ ਸਰਪੰਚ ਸਾਹਿਬ ਆ, ਮਾਹਲ ਸਾਹਿਬ ਲੱਗੇ ਆ, ਕੋਆਰਡੀਨੇਟਰ ਸਾਹਿਬ ਸਾਡੇ। ਆ ਜਾਓ ਇੱਕ ਵਾਰ ਬਾਈ ਜੀ, ਸਾਰੇ ਤਕੜੇ ਹੋ ਕੇ ਆ ਜਾਓ ਇੱਕ ਵਾਰ। ਲਓ ਜੀ। ਇਹ ਹੰਬਲਾ ਵੱਜ ਜਵੇ। ਇੱਕ ਜੈਕਾਰਾ ਬੋਲੋ ਜੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆ ਜਾਓ ਬਾਈ ਜੀ, ਆ ਜਾਓ ਇੱਕ ਵਾਰ ਸਾਰੇ ਤਕੜੇ ਹੋ ਕੇ, ਜਿੰਨੇ ਨੌਜਵਾਨ ਮੁੰਡੇ ਨੇ।
ਲਓ ਜੀ, ਵਾਹਿਗੁਰੂ ਮੇਰੇ ਸੱਚੇ ਪਾਤਸ਼ਾਹ, ਧੰਨ ਹੋ ਮਹਾਰਾਜ ਤੁਸੀਂ ਧੰਨ। ਪ੍ਰਸ਼ਾਸਨ ਵੀ ਅਕਾਲ ਪੁਰਖ ਦਾ ਓਟ ਲੈ ਕੇ ਚੱਲ ਰਿਹਾ ਜੀ, ਬਹੁਤ ਵਧੀਆ, ਕਿਉਂਕਿ ਦੇਖੋ
ਸ਼ਾਬਾਸ਼।
ਅਕਾਲ ਪੁਰਖ ਤੋਂ ਬਿਨਾਂ ਕੁਛ ਨਹੀਂ ਹੈਗਾ।
ਆ ਗਏ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਬਾਈ ਪਿੱਛੇ ਹੋ ਜਾਓ ਵੀਰ, ਉਹ ਪਿੱਛੇ ਹੋ ਜਾਓ। ਵੀ ਬਣਾ ਰਿਹਾ ਜਿਹੜਾ। ਸਾਈਡ ਤੇ ਆ ਜਾਓ ਵੀਰੇ, ਮਾੜਾ ਜਿਹਾ ਰੱਖ ਲੈਣ ਦਿਓ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਬਾਈ ਜੀ, ਇੱਧਰ ਆ ਜਾਓ ਉੱਪਰਲੇ ਪਾਸੇ।
ਆ ਗਏ, ਆ ਗਏ, ਆ ਗਏ, ਆ ਗਏ।
ਥੱਲੇ।
ਆ ਗਏ ਜੀ, ਆ ਗਏ ਜਨਾਬ, ਆ ਗਏ।
ਸਰ, ਇੱਕ ਨਾ ਲਾਈਟ ਦੀ ਬੇਨਤੀ ਕਰੋ ਜੀ, ਉਹ ਲਾਈਟ ਉੱਥੋਂ ਪਟਾਓ ਜੀ। ਕਿਹੜੀ? ਉਹ ਲਾਈਟ ਜੀ। ਇੱਧਰ ਦੇਖੋ, ਇੱਥੇ ਬੋਰੀ ਇੱਥੇ ਹੈ ਨਹੀਂ ਲਾਈਟ। ਬੇਨਤੀ ਆ, ਹੁਣ ਲਾਈਟ ਨੂੰ ਕਰ ਦਿਓ ਅਨਾਉਂਸਮੈਂਟ।
ਬਾਈ ਜੀ, ਹਾਂਜੀ। ਉਹ ਜਿਹੜੀ ਲਾਈਟ ਆ, ਉਹਨੂੰ ਘੁਮਾ ਦਈਏ।
ਇੱਧਰ ਵੀ ਗੱਲ ਬਣਨੀ, ਹੁਣ ਤਾਂ ਇੱਥੇ ਤਾਂ ਕੰਮ ਹੋਣਾ ਜੀ। ਉਹ ਲਾਈਟ ਚਕਾ ਕੇ, ਆਹ ਦੇਖੋ ਨਾ, ਦਰਖਤਾਂ ਦੇ ਵਿੱਚ ਆਹ ਝੁੰਡ ਨੇ, ਆਹ ਲਾਈਟ ਰੱਖੀ ਹੋਈ ਆ। ਇਹ ਵੀ, ਉਹ ਵੀ, ਉਹ ਕਰੇਟ ਪੂਰਾ ਹੀ ਲਵਾ ਦੇਣਾ, ਇੱਧਰ ਕਰਾ ਦਿਓ ਨਾ ਬੰਦੇ ਨੂੰ ਕਹਿ ਕੇ, ਉਹ ਵੀ ਪੂਰਾ ਪਿਆ। ਉਹਨੇ ਬਹੁਤ ਲਾਈਟ ਬਣਾਉਣੀ ਆ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਆ ਇਲੈਕਟ੍ਰੀਸ਼ੀਅਨ ਹੈ ਮੇਰਾ ਵੀਰ ਇੱਥੇ?
ਧੰਨ ਗੁਰੂ ਨਾਨਕ।
ਜੇ ਇਲੈਕਟ੍ਰੀਸ਼ੀਅਨ ਹੈਗਾ ਤਾਂ ਇੱਧਰ ਆ ਕੇ ਸਾਹਮਣੇ ਮਾਈਕ ਤੇ ਆ ਜਾਵੇ। ਆ ਲਾਈਟਾਂ ਦੀ ਸੈਟਿੰਗ ਕਰਨੀ ਹੈ। ਇਲੈਕਟ੍ਰੀਸ਼ੀਅਨ ਜਿਹੜਾ ਜਨਰੇਟਰ ਵਾਲਾ ਹੈਗਾ ਬਾਈ, ਕੰਮ ਤੇ ਕਰਿਆ, ਉਹ ਆ ਜਾਵੇ ਪਲੀਜ਼ ਇੱਥੇ।
ਟਾਈਮ ਲਗਭਗ 8:30 ਹੋਏ ਵੇ ਆ ਜੀ ਇਸ ਟਾਈਮ, ਤੇ ਭਰਾ ਸਾਡੇ ਲੱਗੇ ਹੋਏ ਸਾਰੇ ਇਸ ਟਾਈਮ।
ਜਨਰੇਟਰ ਵਾਲਾ ਹੈ ਬਾਈ ਸੁਣਦਾ ਕਿਤੇ? ਉਹ ਆ ਜਾਵੇ, ਆ ਲਾਈਟਾਂ ਦੀ ਸੈਟਿੰਗ ਕਰਨੀ ਆ।
ਲਓ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਸੱਚੇ ਪਾਤਸ਼ਾਹ।
ਸਾਰਾ ਦਿਨ ਮਤਲਬ ਕਿ ਬਹੁਤ ਸਾਰੇ ਭਰਾਵਾਂ ਨੇ ਕੰਮ ਕੀਤਾ ਇੱਥੇ, ਬਹੁਤ ਜ਼ਿਆਦਾ ਹੱਡ ਤੋੜ ਮਿਹਨਤ ਕੀਤੀ ਹੈ, ਜਿਨ੍ਹਾਂ ਦੇ ਕਰਕੇ ਜਿਹੜਾ ਇਹ ਬੰਨ੍ਹ ਹੈ ਇਹ ਸਥਿਰ ਰਿਹਾ ਹੈ, ਇਹ ਢਾਹ ਨਹੀਂ ਲੱਗੀ ਨੂੰ। ਪਰ ਹੁਣ ਇਸ ਟਾਈਮ ਰਾਤ ਦੇ ਵੇਲੇ ਜਿਹੜੇ ਇਹ ਭਰਾ ਲੱਗੇ ਹੋਏ ਆ, ਨੌਜਵਾਨ ਭਰਾ ਲੱਗੇ ਹੋਏ ਆ, ਇਹ ਮਿਹਨਤ ਕਰ ਰਹੇ ਆ, ਬਹੁਤ ਜ਼ਿਆਦਾ ਮਿਹਨਤ ਕਰ ਰਹੇ ਆ ਮੇਰੇ ਭਰਾ। ਤੇ ਜਿਨ੍ਹਾਂ ਨੇ ਦਿਨ ਦੇ ਵਿੱਚ ਕੀਤੀ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਮੇਰਾ ਵੀ। ਠੀਕ ਹੈ, ਜਿਹੜੇ ਹੁਣ ਇਸ ਟਾਈਮ ਕਰ ਰਹੇ ਆ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਦੇਖ ਸਕਦੇ ਹੋ ਤੁਸੀਂ, ਮੇਰੇ ਭਰਾ ਲੱਗੇ ਹੋਏ ਆ ਇਸ ਟਾਈਮ ਪ੍ਰੋਪਰ। ਜੇ ਆਪਾਂ ਗੱਲ ਕਰੀਏ ਇਸ ਟਾਈਮ ਜਿਹੜੇ ਲੱਗੇ ਹੋਏ ਨਾ ਮੇਰੇ ਭਰਾ ਸਾਰੇ ਹੀ ਬਿਨਾਂ ਕਿਸੇ, ਸਤਿ ਸ਼੍ਰੀ ਅਕਾਲ ਜਨਾਬ, ਸਾਰੇ ਬਿਨਾਂ ਕਿਸੇ ਲਾਲਚ ਤੋਂ, ਲੋਭ ਤੋਂ ਲੱਗੇ ਹੋਏ ਆ।
ਪੌਣੀ ਕਰਾ ਦੇ ਜਲਦੀ। ਸ਼ਾਬਾਸ਼ ਸ਼ਾਬਾਸ਼
ਸਾਰੇ ਆਪਣੀ ਮਤਲਬ ਕਿ ਕਹਿ ਲਓ ਵੀ ਸ਼ਰਧਾ ਦੇ ਨਾਲ ਲੱਗੇ ਹੋਏ ਆ। ਵਾਹਿਗੁਰੂ ਇਹਨਾਂ ਸਾਰਿਆਂ ਨੂੰ ਤਰੱਕੀ ਬਖਸ਼ੇ, ਚੜ੍ਹਦੀ ਕਲਾ ਬਖਸ਼ੇ।
ਸ਼ਾਬਾਸ਼ ਸ਼ਾਬਾਸ਼, ਧਿਆਨ ਨਾਲ, ਹੌਲੀ, ਸੱਟ ਨਾ ਖਾ ਲਿਓ।
ਮੇਰਾ ਦਿਲ ਕਰੀ ਜਾਂਦਾ ਵੀ ਪਤਾ ਨਹੀਂ ਕਿੰਨੀਆਂ ਕਿਹਨਾਂ ਨੂੰ ਦੁਆਵਾਂ ਦੇਈ ਜਾਵਾਂ, ਪਰ ਮਹਾਰਾਜ ਕਿਰਪਾ ਕਰਨ ਇਹਨਾਂ 'ਤੇ ਸਾਰਿਆਂ 'ਤੇ।
ਦੁੱਧ ਪੀ ਲਿਆ ਸਾਰਿਆਂ ਨੇ? ਵਾਹ, ਉਹਦਾ ਦੁਬਾਰੇ ਫੇਰ। ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ, ਸ਼ਾਬਾਸ਼।
ਵਾਹਿਗੁਰੂ।
ਆਰਾਮ ਨਾਲ, ਆਰਾਮ, ਧਿਆਨ ਨਾਲ ਦੇਖ ਕੇ ਥੈਲੇ ਵੱਲ ਨਾ ਦੇਖ ਕੇ ਫੇਰ ਕਾਹਲੀ ਨਾ ਕਰੋ, ਕਾਹਲੀ ਨਾ ਕਰੋ।
ਤੇ ਭਰਾਵੋ ਉਰੇ ਨੈਟਵਰਕ ਦੀ ਥੋੜ੍ਹੀ ਜਿਹੀ ਇਸ਼ੂ ਹੈ, ਨੈਟਵਰਕ ਘੱਟ ਹੈ ਥੋੜ੍ਹਾ ਜਿਹਾ, ਉਹਦੇ ਕਰਕੇ ਨਹੀਂ ਮਤਲਬ ਕਿ ਪ੍ਰੋਪਰ ਆਪਾਂ ਤੁਹਾਨੂੰ ਦਿਖਾ ਪਾ ਰਹੇ।
ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼ ਸ਼ਾਬਾਸ਼
ਪਰ ਇਸ ਟਾਈਮ ਜਿੰਨਾ ਕੁ ਵੀ ਹੈਗਾ ਏ, ਤੇ ਇਹ ਹੈਗਾ ਦੌਦਪੁਰ ਦੇ ਕੋਲ ਹੈ ਜੀ, ਜਿਹੜਾ ਢਾਹ ਲੱਗੀ ਹੋਈ ਸੀਗੀ, ਉੱਥੇ ਮੇਰੇ ਵੀਰ ਸੇਵਾ ਕਰਨ ਲੱਗੇ ਹੋਏ ਆ ਜੀ।
ਸ਼ਾਬਾਸ਼ ਸ਼ਾਬਾਸ਼।
ਇਸ ਤੋਂ ਬਾਅਦ ਅੱਗੇ ਜਾ ਕੇ ਜੇ ਆਪਾਂ ਅੱਗੇ ਚੱਲੀਏ ਉਰੇ ਤੋਂ ਤਕਰੀਬਨ 2-2.5 ਕਿਲੋਮੀਟਰ ਜਾਂ 3 ਕਿਲੋਮੀਟਰ ਦੀ ਗੱਲ ਚੱਲੀਏ ਤਾਂ ਫੱਸਿਆਂ ਦੇ ਕੋਲ ਜਿਹੜਾ ਹੈਗੀ ਢਾਹ ਲੱਗੀ ਹੋਈ ਹੈ।
ਆ ਟਰਾਲੀ ਹੋ ਗਈ ਖਾਲੀ? ਜੇ ਖਾਲੀ ਹੋ ਗਈ, ਅੱਗੇ ਲੈ ਜਾਓ। ਟਰਾਲੀ ਖਾਲੀ ਹੋ ਗਈ ਤਾਂ ਅੱਗੇ ਲੈ ਜਾਓ।
ਪਰ ਮਹਾਰਾਜ ਕਿਰਪਾ ਕਰਨ ਉਹਨਾਂ ਸਾਰੇ ਮੇਰੇ ਭਰਾਵਾਂ ਦੇ ਉੱਤੇ। ਲੱਗੇ ਹੋਏ ਜੀ ਇਸ ਟਾਈਮ ਪ੍ਰੋਪਰ।
ਬਾਕੀ ਜਿਹੜੇ ਆਹ ਪਏ ਆ ਨਾ ਪੈਰਾਂ 'ਚ ਕੋਈ ਥੈਲੇ ਆ ਤੁਹਾਡੇ ਕੋਲ ਰੁਲਦੇ ਆ, ਸਾਰੇ ਥੱਲੇ ਪਹੁੰਚਾ ਦਿਓ ਯਾਰ। ਜੇ ਕੋਈ ਹੈ ਕੋਈ ਇੱਥੇ ਪਿਆ।
ਵਾਹਿਗੁਰੂ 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 ਸੱਚੇ ਪਾਤਸ਼ਾਹ।
ਬਸ ਠੀਕ ਆ, ਕੋਈ ਠੀਕ ਹੈ, ਠੀਕ ਹੈ।
ਨੇਤਰ ਵੀਰ ਲੱਗਿਆ ਹੋਇਆ ਜੀ ਪ੍ਰੋਪਰ ਆਪਣੀ ਤਨਦੇਹੀ ਨਾਲ ਲੱਗੇ ਹੋਏ ਜੀ ਸੇਵਾ ਕਰਨ।
ਆਉਂਦੀ ਟਰਾਲੀ ਫਿਰ ਉੱਪਰ ਲੈ।
ਸਤਿ ਸ਼੍ਰੀ ਅਕਾਲ।
ਬੋਲੇ ਸੋ ਨਿਹਾਲ। ਸਤਿ ਸ਼੍ਰੀ ਅਕਾਲ।
ਆ ਬੇਨਤੀ ਆ ਆਪਣੇ ਵੀਰਾਂ ਨੂੰ, ਨਾ ਪ੍ਰਸ਼ਾਦਾ ਇਹਨੇ ਛਕਣਾ, ਛਕ ਸਕਦਾ ਪ੍ਰਸ਼ਾਦਾ। ਪ੍ਰਸ਼ਾਦਾ ਛਕ ਲਓ ਤੇ ਅਸੀਂ ਟਰਾਲੀ ਆਉਂਦੀ ਹੈ, ਫਿਰ ਆਪਾਂ ਲਾਉਂਦੇ ਆ। ਠੀਕ ਹੈ,
ਆ ਚੱਕ ਜੇ ਆ ਸਕਦੇ ਬਸ ਠੀਕ ਹੈ ਜੀ।
ਛਕ ਲਓ ਯਾਰ।
ਚੱਕ ਛੋਟੇ ਵੀਰ, ਚੱਕੋ, ਆਹੀ ਚੱਕ ਲਿਆ, ਲਿਆ ਕੁਛ ਬੜਾ ਆ ਨੇੜੇ ਤੇ ਰੱਖ ਲੈ, ਕੋਈ ਚੱਕਰ ਨਹੀਂ। ਆ ਭਰੀਏ, ਮੇਨ ਚੀਜ਼ ਭਰੀਏ। ਲੈ ਛੋਟੇ ਵੀਰ, ਕੈਮਰਾ ਵੀਰੇ, ਲੈ ਵੀਰਾ।
ਵੈਰੀ ਗੁੱਡ ਜੌਬ।
ਉਹ ਇੱਥੇ ਦੁਬਾਰੇ ਫੇਰ ਗਿਰ ਜੂਗੇ। ਉਹ ਚੱਕੀ ਫਿਰ।
ਸਤਿ ਸ਼੍ਰੀ ਅਕਾਲ। ਨਿਹਾਲ।
ਆਉਣ ਦੇ ਵੀਰੇ, ਆ ਚੱਕ।
ਉਹ ਜਿਹੜਾ ਸੈੱਟ ਹੋਏ ਉਹਨੂੰ ਰਹਿਣ ਦੇ ਪੱਟਣ ਨੂੰ। ਹਾਂ, ਤਾਂ ਸੈੱਟ ਹੋਏ ਰਹਿਣ ਦੇ ਇਹਨਾਂ ਨੂੰ। ਉਹ ਟਰਾਲੀ ਆ ਰਹੀ ਹੈ ਕਹਿੰਦੇ ਮਗਰ। ਰਹਿਣ ਦੇ ਵੀਰੇ, ਫਿਰ ਉੱਥੇ ਹੀ ਗਿਰਨਾ। ਟਰੈਕਟਰ ਨਾ ਉਗਾੜਿਆ ਫਿਰ। ਇਹ ਤਾਂ ਉੱਪਰ ਆ ਕੇ ਕਰਨੇ ਨਾ ਉਰੀ।
ਵਿਹਲਾ ਹੋ ਗਿਆ ਟਰੈਕਟਰ?
ਹਾਂ ਜੀ ਹਾਂ, ਟਰੈਕਟਰ ਆ ਰਿਹਾ ਕਹਿੰਦੇ ਮਗਰ ਹੀ।
ਚਲੋ ਕੋਈ ਨਹੀਂ, ਜਦੋਂ ਆ ਜਾਂਦਾ ਫਿਰ ਦੇਖ ਲੈਂਦੇ ਆ।
ਦਰਿਆ 'ਚ ਪਾਣੀ ਕਾਫੀ ਜ਼ਿਆਦਾ ਹੋਇਆ ਹੋਇਆ ਇਸ ਟਾਈਮ। ਕੱਲ ਹੀ ਨਾ ਉਰੇ ਤੋਂ ਤਕਰੀਬਨ ਤਕਰੀਬਨ ਕੱਲ ਵੀ ਜੇ ਹੁਣ ਇਸ ਟਾਈਮ ਦੇਖੀਏ, ਹਾਂਜੀ,
ਧਿਆਨ ਉਹਦੇ 'ਚ ਰੱਖੀਦਾ ਹੁੰਦਾ ਕੈਮਰੇ 'ਚ।
ਤੇ ਹੈ ਪੁਰਸ਼ੋਤਮ ਵੀਰ, ਜਿਹੜਾ ਆਹ ਪਾਣੀ ਸੀਗਾ ਹੁਣ ਇਸ ਟਾਈਮ ਤਕਰੀਬਨ ਤਕਰੀਬਨ ਉਰੇ ਤੋਂ 5 ਫੁੱਟ ਹੋਊਗਾ ਜਾਂ 6 ਫੁੱਟ ਹੋਊਗਾ ਵੱਧ ਤੋਂ ਵੱਧ।
ਹਾਂਜੀ ਵੀਰੇ ਜੀ, ਹਾਂਜੀ, ਉਰੇ ਤੋਂ 5 ਫੁੱਟ ਵਾ ਤਕਰੀਬਨ ਮੇਰੇ ਜਿੰਨੇ 6 ਫੁੱਟ ਦੇ ਕਰੀਬ ਹੋਊਗਾ।
ਹਾਂ, 6 ਫੁੱਟ ਦੇ ਗੇੜ 'ਚ ਹੋਊਗਾ ਨਾ।
ਹੂੰ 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 ਹੂੰ
ਪਰ ਜਿਹੜਾ ਕੱਲ ਇਹ ਸੀਗਾ ਉਰੇ ਤੋਂ ਜੇ ਇਸ ਜਗ੍ਹਾ ਤੋਂ ਦੇਖੀਏ ਆਪਾਂ ਇਸ ਲੈਵਲ ਤੋਂ, ਤਾਂ ਤਕਰੀਬਨ ਤਕਰੀਬਨ ਇਹ 12-13 ਫੁੱਟ ਹੋਊਗਾ ਥੱਲੇ।
ਹਾਂ, ਓਕੇ। ਵੀ ਇੰਨਾ ਮਤਲਬ ਮਟੀਰੀਅਲ ਆਪਾਂ ਪਾ ਚੁੱਕੇ ਹਾਂ ਥੱਲੇ।
ਤੇ ਅੱਜ ਜਿਹੜਾ ਪਾਣੀ ਦਾ ਵੀ 6 ਫੁੱਟ ਆਪਾਂ ਮਤਲਬ ਕਿ ਉੱਪਰ ਹੋ ਗਏ।
ਹੂੰ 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 ਹੂੰ।
ਜਿਹੜੀ ਉਹ ਸਾਹਮਣੇ ਢਾਹ ਸੀਗੀ, ਜਿਹੜੀ ਉਹ ਸਾਹਮਣੇ, ਹਾਂ, ਜਿਹੜੀ ਸਾਹਮਣੇ ਢਾਹ ਸੀਗੀ ਜਿਹੜੀ ਉਹ, ਹਾਂ ਜੀ, ਉਹ ਜਿਹੜੀ ਮਤਲਬ ਕਿ ਕੱਲ ਸੀ ਪ੍ਰੋਪਰ ਸੀਗੀ ਤੇ ਰਾਤੋਂ ਰਾਤ ਉਹ ਢਹਿ ਗਈ ਸੀਗੀ।
ਔਰ ਘੋਮ ਬਣਦੀ ਹੈ ਨਾ, ਘੋਮ ਬਣਦੀ। ਉਹ ਹਾਂ, ਉਹ ਵਿੱਚ ਦੀ ਢਾਈ ਹੋਈ ਸੀਗੀ ਉਹ।
ਪਰ ਜਿਹੜੇ ਆਪਣੇ ਉਹ ਸੀਗੇ ਭਰਾ ਸੀਗੇ ਉਹਨਾਂ ਨੇ ਉਹ ਸਾਹਮਣੇ, ਹਾਂਜੀ ਹਾਂਜੀ ਹਾਂਜੀ, ਆਹ ਸਾਹਮਣੇ ਸੀਗਾ ਜਿਹੜਾ ਜੀ, ਇਹਨਾਂ ਨੇ ਪ੍ਰੋਪਰ ਮਤਲਬ ਕਿ ਇਹ ਭਰੀ ਆ, ਦੁਬਾਰੇ ਭਰੀ ਆ ਜੀ ਇਹ।
ਕਿੰਨੇ ਦੀ ਗੱਲ ਇਹ, ਮਤਲਬ ਇਹਦੀ ਗੱਲ ਕਰਦੇ ਜਿਹੜੀ ਆ ਸੀਗਾ। ਹਾਂ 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 ਹਾਂ, ਠੀਕ ਹੈ ਠੀਕ ਹੈ ਜੀ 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 ਜੀ, ਬਿਲਕੁਲ ਸਹੀ ਹੈ ਤੁਹਾਡੀ ਗੱਲ।
ਹਾਂਜੀ, ਤੇ ਇਸ ਟਾਈਮ ਪਾਣੀ ਜਿਹੜਾ ਘੁੰਮਦਾ ਨਾ ਜ਼ਿਆਦਾ, ਇਹਦੇ ਕਰਕੇ ਪ੍ਰੋਬਲਮ ਜ਼ਿਆਦਾ ਹੈ।
ਹੂੰ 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 ਹੂੰ। ਇਹਦੇ ਕਰਕੇ ਪੰਗਾ ਹੁੰਦਾ ਤਾ ਨਾ।
ਹਾਂ ਜੀ, ਜਿਹੜਾ ਥੱਲੇ ਤੋਂ ਢਾਈ ਜਾਂਦਾ ਇਹ, ਉਹਦੇ ਕਰਕੇ ਇਹ ਥੱਲੇ ਜਿਹੜਾ ਮਤਲਬ ਕਿ ਆਪਣਾ ਉਹ ਕੱਟੀ ਜਾਂਦਾ।
ਹੂੰ ਹੂੰ, ਹੂੰ, ਹੂੰ। ਬਿਲਕੁਲ ਬਿਲਕੁਲ ਬਿਲਕੁਲ। ਇਹ ਮਤਲਬ ਕਿ ਸਤਲੁਜ ਇੰਨਾ ਕੁ ਥੱਲੇ ਬਹਿ ਰਿਹਾ ਵੀ ਢਾਹ ਲਾ ਰਿਹਾ, ਜੇ ਥੋੜਾ ਜਿਹਾ ਉੱਪਰ ਬਹਿੰਦਾ ਸ਼ਾਇਦ
ਹਾਂ, ਹੋ ਸਕਦਾ ਘੱਟ ਵੀ ਹੋ ਜਾਵੇ।
ਥੋੜਾ ਘੱਟ ਹੋ ਸਕਦਾ ਸੀ ਨਾ।
ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ।
ਬਿਲਕੁਲ। ਇੱਥੇ ਅੱਜ ਐਸਡੀਐਮ ਸਾਹਿਬ, ਡੀਸੀ ਸਾਹਿਬ ਤੇ ਆਪਣੇ ਡੀਐਸਪੀ ਸਾਹਿਬ ਚ ਸ਼੍ਰੀ ਚਮਕੌਰ ਸਾਹਿਬ ਤੇ ਐਸਐਚਓ ਗੁਰਪ੍ਰੀਤ ਸਿੰਘ ਜੀ, ਇਹ ਸਾਰੇ ਹੀ ਮਤਲਬ, ਹਾਂ ਬਿਲਕੁਲ।
ਹਾਂ ਹਾਂ, ਪਹੁੰਚੇ ਹੋਏ ਜੀ ਅੱਜ।
ਉਹ ਦੇਖੋ ਜੀ, ਵਾਈਟ ਚੱਲ ਰਹੀ ਆ ਪਰਲੇ ਪਾਸੇ ਡੀਸੀ ਸਾਹਿਬ ਦੀ, ਅਸੀਂ ਵੀ ਤੁਹਾਨੂੰ ਦਿਖਾ ਦਿੰਦੇ ਚੱਲ ਕੇ।
ਹਾਂ, ਡੀਐਸਪੀ ਸਾਹਿਬ।
ਹਾਂ, ਡੀਐਸਪੀ ਸਾਹਿਬ ਨਾ, ਡੀਸੀ ਸਾਹਿਬ ਵੀ ਆਏ ਹੋਏ ਆ।
ਤੇ SSP ਸਾਹਿਬ ਵੀ ਆਏ ਹੋਏ ਆ। ਤੇ ਟਾਈਮ ਟੂ ਟਾਈਮ ਰਾਤ ਨੂੰ 9 ਵਜੇ ਦੇ ਕਰੀਬ ਸਾਰੇ ਪਹੁੰਚੇ ਹੋਏ ਸੀਗੇ ਜੀ। ਤੇ ਅਸੀਂ ਗੱਲਾਂ ਦੇ ਵਿੱਚ ਕੁਛ ਉਹ ਸੀਗੇ, ਗੱਲਾਂ ਬਾਤਾਂ 'ਚ ਉਲਝੇ ਵੀ ਸੀਗੇ। DC ਸਾਹਿਬ, SSP ਸਾਹਿਬ। ਤੇ ਬਿਲਕੁਲ ਇਹਨਾਂ ਨੇ ਹੁਣ ਫੱਸਿਆਂ ਵਾਲੇ ਬੰਨ੍ਹ ਤੇ ਵੀ ਜਾਣਾ, ਉੱਥੇ ਵੀ ਚੈੱਕ ਕਰਨਗੇ। ਯਾਨੀ ਕਿ ਪ੍ਰਸ਼ਾਸਨ ਵੀ ਮੌਜੂਦ ਹੈਗਾ। ਜੇ ਸੰਗਤ ਮੌਜੂਦ ਹੈ ਤਾਂ ਪ੍ਰਸ਼ਾਸਨ ਵੀ ਮੌਜੂਦ ਹੈਗੀ।
ਅੱਜ ਬਾਬਾ ਜੀ, ਲੋੜ ਪਏ ਮੈਨੂੰ ਦੱਸ ਦਿਓ। ਹਾਂਜੀ, ਚੈੱਕ ਕਰ ਲਓ। ਇਹਨਾਂ ਦਾ ਤਾਲਮੇਲ ਕਰਾ ਦਿਓ। ਕਰਾ ਦਿੰਦੇ ਹਾਂ। ਮਤਲਬ ਇੱਥੇ ਆਪਾਂ ਨੂੰ ਚੀਜ਼ ਫੀਡਬੈਕ ਆਉਂਦਾ ਰਹੇ ਕੀ ਪੋਜੀਸ਼ਨ ਹੈ। ਮੇਨ ਗੱਲ ਇਹ ਹੈ। ਚਲੋ, ਅਸੀਂ ਲਾਉਣੇ ਸਰ।
ਵਾਹ ਜੀ ਵਾਹ, ਮੁੰਡੇ ਬੜੇ ਹਿੰਮਤੀ ਹੈ ਤੇ ਸਾਰੇ ਜਣੇ ਬਹੁਤ ਜ਼ੋਰ ਲਾ ਕੇ ਕੰਮ ਕਰ ਰਹੇ ਆ। ਤੇ ਫਿਰ ਆਪਾਂ ਮੈਂ ਕਿਹਾ ਵੀ ਚਲੋ, ਬਾਰਿਸ਼ ਦਾ ਅੱਜ ਸਵੇਰ ਤੋਂ ਬੰਦ ਸੀਗੀ ਤੇ ਹੁਣ ਦੁਬਾਰੇ ਤੋਂ ਫੇਰ ਇਸ ਸਮੇਂ ਜਿਹੜਾ ਫੇਰ ਸ਼ੁਰੂ ਹੋ ਗਿਆ। ਵਿੱਚ ਨੂੰ ਤੁਹਾਨੂੰ ਦਿਖਦੇ ਹੋਣੇ ਦਾਣੇ ਜਿਹੇ ਗਿਰਦੇ। ਇਹ ਇੱਥੇ ਤੇ ਘੋਮ ਬਣਦੀ ਆ ਪਾਣੀ ਦੀ, ਜਿਹਦੇ ਕਰਕੇ ਇਹ ਪੰਗਾ ਪਿਆ ਸੀਗਾ ਸਾਰਾ। ਤੇ ਬਾਬੇ ਨਾਨਕ ਦੀ ਕਿਰਪਾ ਹੋ ਗਈ, ਸੰਗਤ ਦਾ ਸਹਿਯੋਗ, ਸਾਰੀ ਸੰਗਤ ਨੇ ਇੰਨਾ ਕੁ ਜ਼ੋਰ ਮਾਰਿਆ। ਕਹਿਣ ਦਾ ਭਾਵ ਬਈ ਵੀ ਕਹਿੰਦੇ ਹੁੰਦੇ ਤੇ ਵੀ ਦਰਿਆਵਾਂ ਦੇ ਬੰਨ੍ਹ ਕਦੇ ਪੂਰੇ ਨਹੀਂ ਜਾ ਸਕਦੇ, ਵੀ ਜੇ ਕਿਤੇ ਟੁੱਟਿਆ ਵਾ ਹੋਵੇ, ਪਰ ਪੰਜਾਬੀ ਆ ਇਹ, ਕਦੇ ਹਾਰ ਮੰਨਣੇ ਵਾਲੇ ਨਹੀਂ ਹੈਗੇ। ਤਸੱਲੀਆਂ ਕਰਾਤੀਆਂ ਬੰਨ੍ਹ ਦੀਆਂ ਇੱਥੇ। ਬਾਕੀ ਕੋਈ ਮਾਣ ਨਹੀਂ ਹੈਗਾ ਕੁਦਰਤ ਦੇ ਅੱਗੇ, ਕੁਛ ਨਹੀਂ, ਕਿਸੇ ਦਾ ਬਸ ਨਹੀਂ ਚੱਲ ਸਕਦਾ। ਤੇ ਸੰਗਤਾਂ, ਹਾਂਜੀ, ਦੁੱਧ ਛਕ ਲਓ, ਛਕ ਲਓ, ਤੁਸੀਂ ਦੁੱਧ ਛਕ ਲਓ। ਮੈਂ ਮਿੱਠਾ ਤਾਂ ਨਹੀਂ ਹੈਗਾ? ਚਲੋ ਫਿਰ ਮੈਂ ਛਕ ਲੈਂਦਾ ਤਾਂ ਵੀ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬ੍ਰਦਰ, ਮੰਗਣਾ ਨਹੀਂ ਹੈਗਾ ਸਪੈਸ਼ਲੀ ਕੋਈ। ਦੁੱਧ ਦਾ ਲੰਗਰ ਜੀ, ਹਰ ਇੱਕ ਮਤਲਬ ਕਿ ਸੰਗਤਾਂ ਦੀ ਸੇਵਾ ਲਈ ਬਹੁਤ ਕੁਝ ਪਹੁੰਚਦਾ ਇੱਥੇ ਜੇ ਦੇਖਿਆ ਜਾਵੇ। ਵਾਹਿਗੁਰੂ ਦੀ ਕਿਰਪਾ ਦੇ ਨਾਲ ਸੇਵਾਦਾਰਾਂ ਦੀਆਂ ਇਕੱਲੇ ਇਕੱਲੇ ਦੀਆਂ ਆਪਣੀਆਂ ਆਪਣੀਆਂ ਡਿਊਟੀਆਂ ਲੱਗੀਆਂ ਹੋਈਆਂ। ਭਾਜੀ ਆਪਣਾ ਐਨ ਲੱਗੇ ਹੋਏ ਕਰਨ ਜਾਲ ਨੂੰ ਸੈਟਿੰਗ, ਕਿਉਂਕਿ ਪਹਿਲਾਂ ਜਦੋਂ ਸਟਾਰਟਿੰਗ ਦੇ ਵਿੱਚ ਕੰਮ ਚੱਲਿਆ ਸੀਗਾ ਤਾਂ ਟੋਟੇ ਇੱਕਣਾ ਭਰ ਭਰ ਕੇ ਗੇਰੇ ਜ਼ਰੂਰ ਸੀਗੇ, ਪਰ ਉਹਨਾਂ ਦਾ ਪਤਾ ਨਹੀਂ ਲੱਗਾ ਕਿਤੇ। ਫਿਰ ਇਹ ਜਾਲ ਦਾ ਸਿਸਟਮ ਜਿਹੜਾ ਬਣਾਇਆ, ਹੁਣ ਨਹੀਂ ਜਾਂਦੇ ਕਿਸੇ ਪਾਸੇ, ਉਹਦੇ ਕਰਕੇ ਬੰਨ ਮਜ਼ਬੂਤ ਹੋ ਗਿਆ। ਹਾਂ ਸਰਪੰਚ ਸਾਹਿਬ, ਸਮੁੰਦਰ ਜੀ, ਬਿਲਕੁਲ ਬਿਲਕੁਲ। ਇੱਧਰ ਵੀ ਸਮੁੰਦਰ ਹੈ ਤੇ ਆਹ ਸਾਡਾ ਸਮੁੰਦਰ ਹੈ ਜੀ। ਬਿਲਕੁਲ ਤੁਹਾਡੀ ਗੱਲ 16 ਆਨੇ ਆ। ਅੱਛਾ, ਗੱਲ ਇੱਦਾਂ, ਵਾਹਿਗੁਰੂ ਵਾਹਿਗੁਰੂ, ਹਨਾ।
ਅਸਲ 'ਚ ਨਾ
ਉਹ ਖੁੱਲਦੀਆਂ ਜਿਹੜੀਆਂ ਨਾੜਾਂ ਜਿਹੀਆਂ ਉਹ ਪੁਰਾਣੀਆਂ ਨਾ, ਜਿਹੜੀ ਦਿਮਾਗ ਦੀ ਸਟ੍ਰੈਸ ਜੀ ਹੈ ਜਾਂ ਜ਼ੋਰ ਲੱਗਿਆ ਵਾ ਸਾਰਾ, ਉਹ ਸਾਰਾ ਉਤਰ ਜਾਂਦਾ ਹੈ, ਇੱਕ ਘੁੱਟ ਕੇ ਉਤਰ ਗਿਆ।
ਇੱਕ ਘੁੱਟ ਨਾਲ।
ਹਨਾ, ਦੁਬਾਰਾ ਫੇਰ ਜੀ ਕਰਦਾ ਵੀ ਆਉਣ ਦੋ ਟਰਾਲਾ ਹੋਰ ਇੱਕ। ਹਾਂ।
ਸਵਾਦ ਆ ਰਿਹਾ।
ਬਿਲਕੁਲ ਬਿਲਕੁਲ।
ਕਿਰਪਾ ਕਰਨ ਸਾਰਿਆਂ ਤੇ ਜਿਹੜੇ ਨਾ ਇਹ ਸੇਵਾ ਕਰਦੇ ਆ।
ਹਾਂਜੀ, ਹਾਂਜੀ, ਹਾਂਜੀ।
ਮਹਾਰਾਜ ਨੇ ਤੇ ਅਪਾਰ ਕਿਰਪਾ ਕਰਨ।
ਆਏ ਹਾਏ ਹਾਏ, ਅਪਾਰ ਕਿਰਪਾ ਕਰਨ, ਦੀਆਂ ਮਨੋਕਾਮਨਾਵਾਂ ਸਾਰੀਆਂ ਪੂਰੀਆਂ ਕਰੇ। ਦੇਖੋ, ਲੋਕਾਂ ਦੇ ਲਈ ਲੱਗੇ ਵੇ ਕਰਨ ਨਾ। ਸ਼ਾਇਦ ਮੈਨੂੰ ਇਹ ਵੀ ਲੱਗਦਾ ਵੀ ਆਪਣੇ ਇਲਾਕੇ ਦੇ ਸ਼ਾਇਦ ਘੱਟ ਲੋਕ ਨੇ, ਬਾਹਰ ਦੇ ਵੀ ਹਨਾ।
ਬਾਹਰ ਦੇ ਲੋਕ ਨੇ, ਬਹੁਤ ਜ਼ਿਆਦਾ ਲੋਕ।
ਬਹੁਤ ਮੈਂ ਦੇਖਿਆ ਜਦੋਂ ਮੇਰੇ ਰੋਡ ਦੇ ਉੱਪਰ ਨੂੰ ਉੱਧਰ ਨੂੰ ਮਾਲਾ ਝੱਲੀਆਂ ਦੇ ਕੋਲ ਨੂੰ ਟਰਾਲੇ ਆਉਂਦੇ ਆ ਭਰ ਭਰ ਕੇ, ਬੱਲੇ ਬੱਲੇ, ਅਣਗਿਣਤ, ਸਵੇਰ ਦੇ ਜੇ ਗਿਣਨ ਲੱਗੇ।
ਗਿਣਨ ਲੱਗੇ ਤਾਂ ਨਹੀਂ ਗਿਣ ਹੋਣੇ, ਗਿਣਤੀ ਭੁੱਲ ਜਾਂਦੇ।
ਵਾਕਈ, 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 ਵਾਕਈ ਸਹੀ ਗੱਲ ਹੈ ਤੁਹਾਡੀ।
ਬੰਦੇ ਕਿਹੜੇ ਆਹ ਜਾਲ ਖੜੇ ਕਰ ਲਈਏ ਜੀ, ਇੱਥੇ ਲਾਉਣਾ। ਪਰ ਇੱਕ ਗੱਲ ਕਰਨੀ ਆ, ਜਿਹੜੇ ਬੰਦੇ ਨੇ ਜਾਲ ਦੇ ਕੋਲ ਖੜਨਾ।
ਹੁਣ ਟਰੈਕਟਰ ਨਹੀਂ ਆਇਆ ਜੀ ਹਲ ਕੋਈ। ਉਹਨਾਂ ਨੂੰ ਜਿਹੜੇ ਉੱਪਰਲੇ ਪਾਸੇ ਥੈਲੇ ਪਏ ਸੀਗੇ, ਉਹਨਾਂ ਨੂੰ ਕਹਿੰਦੇ ਵੀ ਹੋਰ ਨਹੀਂ ਟਰਾਂਸਫਰ ਕਰ ਦਈਏ, ਵੀ ਉੱਪਰ ਗੇਰ ਦਾਂਗੇ ਬਾਅਦ ਦੇ ਵਿੱਚ। ਕਈ ਵਾਰ ਸੰਗਤ ਰੈਸਟ ਰੁਸਟ ਕਰਦੀ ਹੁੰਦੀ, ਫਿਰ ਉੱਪਰ ਉਤਾਰ ਦਿੰਦੇ ਆ। ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਬਰਾਬਰ ਕਰ ਲਓ, ਬਰਾਬਰ।
ਇੱਦਾਂ ਜਾਲ ਬਣਾ ਕੇ ਇਹ ਤਿੰਨ ਤਿੰਨ ਚਾਰ ਚਾਰ ਖਾਨੇ ਬਣਾਉਂਦੇ ਜਿੱਕਣਾ ਆਹ ਖਾਨਾ ਇੱਕ ਬਾਈ ਖੜਾ, ਉਹਦੇ ਬਾਅਦ ਆਹ ਖਾਨਾ ਇੱਕ, ਫਿਰ ਇੱਕ ਆਹ ਖਾਨਾ ਹੈ, ਫਿਰ ਇੱਕ ਆਹ ਲਾਸਟ ਵਾਲਾ ਖਾਨਾ ਹੈ। ਖਾਨਿਆਂ ਦੇ ਵਿੱਚ ਭਰ ਕੇ ਫਿਰ ਇਹਨੂੰ ਉੱਪਰ ਤੇ ਕਲੋਜ਼ ਬੰਦ ਕਰ ਦਿੱਤਾ ਜਾਂਦਾ ਫਿਰ।
ਸਰਪੰਚ ਸਾਹਿਬ ਲੱਗੇ ਹੋਏ ਪ੍ਰਸ਼ਾਦਾ ਛਕਣ, ਜ਼ੋਰ ਕਾਫੀ ਵੱਜ ਗਿਆ ਇਹਨਾਂ ਦਾ ਵੀ। ਤੇ ਆਹ ਸਾਡੇ ਫਰੀਦ ਵਾਲੇ ਸਰਪੰਚ ਖੜ੍ਹੇ ਆ ਜੀ, ਆਹ ਸਾਹਮਣੇ। ਤੇ ਪੂਰੀ ਸੇਫਟੀ ਦਾ ਇੱਧਰ ਪ੍ਰਬੰਧ ਵੀ ਰੱਖਿਆ ਵਾ, ਜਿਵੇਂ ਇਹਨਾਂ ਨੇ ਦੇਖੋ ਜੈਕਟਾਂ ਪਾਈਆਂ ਹੋਈਆਂ। ਆਹ ਮੁੰਡੇ ਜੀ ਹੁਣ ਜਿਹੜੇ ਖੜ੍ਹੇ ਆ, ਇਹ ਹੁਣ ਉੱਪਰ ਤੇ ਬੰਦ ਕਰਨ ਲੱਗੇ ਵੇ ਜਾਲ ਵਾਲੇ ਜਿਹੜੇ ਡੱਬੇ ਬਣੇ ਵੇ ਪੰਜ ਸੱਤ। ਤੇ ਆਹ ਨਾਲ ਦੀ ਨਾਲ ਦਰਿਆ ਚੱਲ ਰਿਹਾ ਜੀ, ਤੁਸੀਂ ਦੇਖ ਲਓ ਸਤਲੁਜ ਰਿਵਰ। ਤੇ ਹੁਣ ਹਨੇਰੇ ਦੇ ਵਿੱਚ ਤੁਹਾਨੂੰ ਸ਼ਾਇਦ ਲੰਬਾ ਨਾ ਦਿਖੇ, ਕਾਫੀ ਦੂਰ ਤੱਕ ਹੈਗਾ। ਔਰ ਇਹ ਓ ਵਾਹਿਗੁਰੂ, ਆਹ ਡੱਬਾ ਅਗਲਾ ਖਾਲੀ ਪਿਆ ਜੀ ਹਾਲਾ। ਆਹ ਚਾਰ ਡੱਬਿਆਂ ਵਾਲਾ ਇੱਕ ਖਾਲੀ ਤਿਆਰ ਕਰਕੇ ਦਿਖਾ ਤੁਹਾਨੂੰ। ਹੁਣ ਦਰਅਸਲ ਉੱਥੇ ਬੇਲੇ ਪਿੰਡ ਤੋਂ ਕੁਛ ਬੰਦੇ ਖੜ੍ਹਾਏ ਹੋਏ ਸੀਗੇ, ਜਿਨ੍ਹਾਂ ਦੀ ਡਿਊਟੀ ਲਾਤੀ ਸੀਗੀ ਬਈ ਤੁਸੀਂ ਅੱਗੇ ਫਸਿਆਂ ਨੂੰ ਭੇਜ ਦੇਣੇ ਟਰੈਕਟਰ ਟਰਾਲੇ। ਜੀ, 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 ਬਿਲਕੁਲ। ਤੇ ਸਾਡੇ ਹੈਰੀ ਭਾਜੀ, ਇਹ ਵੀ ਬਹੁਤ ਹਿੰਮਤ ਲੱਗੇ ਹੋਏ ਕਰਨ। ਤੇ ਤਕਰੀਬਨ ਉਰੇ ਸਾਰੇ ਹੀ ਮੈਂਬਰ ਜਿਹੜੇ ਹੈਗੇ ਸਾਡੇ ਇਲਾਕੇ ਦੇ ਜਾਣ ਪਛਾਣ ਹੈਗੇ ਨੇ। ਬਹੁਤ ਬਹੁਤ ਧੰਨਵਾਦ ਆ ਸਾਰਿਆਂ ਦਾ ਜੀ। ਵੀ ਚੜ੍ਹਦੀ ਕਲਾ 'ਚ ਰਹਿਣਾ, ਬਾਬਾ ਨਾਨਕ ਇਹਨਾਂ ਨੂੰ ਖੁਸ਼ੀਆਂ ਦੇਵੇ ਹਮੇਸ਼ਾ, ਜੋ ਪਬਲਿਕ ਦੇ ਲਈ ਇੰਨਾ ਕੰਮ ਕਰ ਰਹੇ ਨੇ, ਆਪਣੇ ਲਈ ਵੀ ਕਰ ਰਹੇ ਨੇ, ਪਬਲਿਕ ਲਈ ਵੀ ਕਰ ਰਹੇ ਨੇ। ਸਮਾਂ ਕੱਢਣਾ ਬਹੁਤ ਔਖਾ ਹੈ ਸਮਾਜ ਸੇਵਾ ਦੇ ਲਈ।